ਡਾਕਟਰ ਅਨਿਲ ਕੰਬੋਜੀ ਇੱਕ ਬਹੁਤ ਡੈਡੀਕੇਟਡ ਡਾਕਟਰ ਹੈ ਔਰ ਕੋਰਟੀਸੇ ਕਾਚ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਔਰ ਉਹਨਾਂ ਦਾ ਜਿਹੜਾ ਆਪਣੇ ਉਹਨਾਂ ਦੇ ਫੈਮਿਲੀ ਮੈਂਬਰ ਵੀ ਉਹਨਾਂ ਦੀ ਡਾਟਰ ਨਾ ਵੀ ਡਾਕਟਰ ਹੈ ਔਰ ਸਾਡੇ ਕੋਲ ਕੰਮ ਕਰਦੀ ਹੈ ਔਰ ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਉਹ ਵੈਸੇ ਮਤਲਬ ਸਾਡੀ ਜਿਹੜੇ ਪਾਰਟੀ ਦੇ ਨਾਲ ਵੀ ਜੁੜੇ ਹੋਏ ਸੀ ਬਟ that is beside the point ਬਟ ਇੱਕ ਐਜ਼ ਅ ਡਾਕਟਰ ਔਰ ਸਮਾਜ ਦੇ ਵਿੱਚ ਬਹੁਤ ਅੱਛੀ ਸੇਵਾ ਕਰ ਰਹੇ ਸੀਗੇ ਇਹ ਬੜੀ ਮਤਲਬ ਇੱਕ ਬਹੁਤ ਜ਼ਿਆਦਾ ਟਰੈਜਿਕ ਔਰ ਮੰਦ ਭਾਗੀ ਔਰ ਅਨਫੋਰਚੂਨੇਟ ਜਿਹੜੀ ਇੱਕ ਘਟਨਾ ਹੋਈ ਹੈ ਕਿ ਇੱਕ ਮਰੀਜ਼ ਦੇ ਘਰਬ ਦੇ ਵਿੱਚ ਜਿਹੜੀ ਕਿ ਧੋਖੇਬਾਜ਼ੀ ਆ ਜਿਹੜਾ ਕਿ ਕੋਈ ਇਨਸਾਨੀਅਤ ਤੋਂ ਗਿਰੀ ਹੋਈ ਗੱਲ ਹੈ ਕਿ ਤੁਸੀਂ ਡਾਕਟਰ ਕੋਲੇ ਇਲਾਜ ਕਰਾਉਣ ਆਂਦੇ ਹੋ ਔਰ ਉਹਨੂੰ ਧੋਖੇ ਨਾਲ ਗੋਲੀ ਮਾਰਦੇ ਹੋ ਉਹਨਾਂ ਨੇ ਧੋਖੇ ਨਾਲ ਗੋਲੀ ਮਾਰੀ ਆ ਔਰ ਉਹਨਾਂ ਦੀ ਜਿਹੜੀ ਆ ਗਿਆ ਬੜੀ ਕ੍ਰਿਟੀਕਲ ਇੰਜਰੀ ਹੋਈ ਆ ਇਸ ਕਰਕੇ ਉਹ ਆਪਣੀ ਜਿਹੜੀ ਹੈਗੀ ਆ ਆਈ ਸੀ ਯੂ ਦੇ ਵਿੱਚ ਜਿਹੜੀ ਆ ਗਿਆ ਬੜੇ ਕ੍ਰਿਟੀਕਲ ਕੰਡੀਸ਼ਨ 'ਚ ਇੱਥੇ ਪਹੁੰਚੇ ਆ ਬਟ ਵਾਇਗ੍ਰੋਦੀ ਕਰਪਾ ਉਹ ਇੱਕ ਇਸ ਠੀਕ ਠਾਕ ਪਹੁੰਚ ਗਿਆ ਸਾਲ ਲੈਂਦੇ ਹੋਏ ਔਰ ਡਾਕਟਰ ਜਿਹੜੇ ਹੈਗੇ ਬੈਸਟ ਪੋਸੀਬਲ ਟਰੀਟਮੈਂਟ ਦੇ ਰਹੇ ਆ ਸੋ ਮੇਰਾ ਆਣ ਦਾ ਮਕਸਦ ਇਹ ਸੀਗਾ ਵੀ ਜੇ ਉਹਨਾਂ ਦੀ ਟਰੀਟਮੈਂਟ ਦੇ ਵਿੱਚ ਕੋਈ ਹੋਰ ਆਪਾਂ ਕਿਸੇ ਚੀਜ਼ ਦੀ ਲੋੜ ਹੈ ਤੇ ਅਸੀਂ ਜਿਹੜੀ ਆਨਲਾਈਨ ਜਿਹੜੀ ਹੈਗੀ ਆ ਕੰਸਲਟੇਸ਼ਨ ਜਿਹੜੇ ਦਯਾਨੰਦ ਮੈਡੀਕਲ ਕਾਲਜ ਦੇ ਜਿਹੜੇ ਸਾਰੇ ਸੁਪਰ ਸਪੈਸ਼ਲਿਸਟ ਚਾਹੇ ਕਾਰਡੀਓਲੋਜੀ ਦੇ ਡਾਕਟਰ ਬੇਸ਼ਬੂਨ ਆ ਕ੍ਰਿਟੀਕਲ ਕੇਅਰ ਦੇ ਜਿੰਨੇ ਵੀ ਜਿਹੜੇ ਟੌਪ ਮੋਸਟ ਉਹਨਾਂ ਦੇ ਸਰਜਨ ਹੈ ਉਹਨਾਂ ਦੀ ਸਾਰਿਆਂ ਦੀ ਜਿਹੜੇ ਇੱਥੇ ਤੇ ਸਰਜਨਸ ਹੈ ਉਹਨਾਂ ਨੇ ਆਪਸ ਦੇ ਵਿੱਚ ਇੱਕ ਟ ਉਹਦੇ ਲਗਾਤਾਰ 모ਨਿਟਰਿੰਗ ਵੀ ਕਰਨਗੇ। ਤੋਂ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਬੈਸਟ ਪੋਸੀਬਲ ਟ੍ਰੀਟਮੈਂਟ ਦੇ ਕੇ ਇਹਨਾਂ ਦੀ ਜਾਨ ਬਚਾਈ ਜਾਵੇ। ਔਰ ਸਾਡੀਆਂ ਪ੍ਰੇਅਰਸ ਵੀ ਔਰ ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਕੱਲ ਹੀ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਉਹਨਾਂ ਨੇ ਵੀ ਕਿਹਾ ਕਿ ਡਾਕਟਰ ਸਾਹਿਬ ਆਪਣੇ ਜਿਹੜੇ ਬੰਦੇ ਹੈਗੇ ਆ ਇਹ ਇੱਕ ਡਾਕਟਰ ਦੇ ਉੱਤੇ ਜਿਹੜਾ ਹੋਇਆ ਹਮਲਾ ਤੇ ਦੂਜੀ ਗੱਲ ਇਹ ਆ ਵੀ ਇਹਨਾਂ ਦੀ ਜਾਨ ਬਚਾ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ। ਸਾਡੀਆਂ ਪ੍ਰੇਅਰਸ ਵੀ ਉਹਨਾਂ ਦੇ ਨਾਲ ਹੈ ਔਰ ਸਾਡੀ ਹਮਦਰਦੀ ਵੀ ਪਰਿਵਾਰ ਦੇ ਨਾਲ ਹੈ। ਤੇ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੇ ਇਸ ਘਨਾਉਣੀ ਹਰਕਤ ਨੂੰ ਜਿਨ੍ਹਾਂ ਨੇ ਧੋਖੇ ਦੇ ਨਾਲ ਇੱਕ ਡਾਕਟਰ ਨੂੰ ਗੋਲੀ ਮਾਰੀ ਆ ਮਰੀਜ਼ ਮਰੀਜ਼ ਬਣ ਕੇ ਜਾ ਕੇ ਉਹ ਦੇ ਵਿਲ ਬੀ ਬਰਾਉਟ ਟੂ ਜਸਟਿਸ ਉਹਨਾਂ ਨੂੰ ਇਹੋ ਜੀ ਸਜ਼ਾ ਦੇਵਾਂਗੇ ਕਿ ਮੁੜ ਕੇ ਕੋਈ ਇਹੋ ਜੀ ਘਨਾਉਣੀ ਹਰਕਤ ਕਰਨ ਦੀ ਸੋਚ ਵੀ ਨਾ ਸਕੇ ਇਹ ਉਹਨਾਂ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਔਰ ਮੈਂ ਜਿਹੜੇ ਨੌਜਵਾਨ ਆ ਜਿਹੜੇ ਗਮਰਾਹ ਹੋਏ ਆ ਜਿਨ੍ਹਾਂ ਨੂੰ ਕੋਈ ਨਾ ਕੋਈ ਗਲਤਫਹਿਮੀ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਪੁਲਿਸ ਆ ਔਰ ਜਿਹੜੀ ਭਗਵੰਤ ਮਾਨ ਗਵਰਨਮੈਂਟ ਆ ਸਾਡੀ ਇੱਕ ਕਮਿਟਮੈਂਟ ਹੈ ਕਿ ਅਸੀਂ ਜਿਹੜਾ ਹੈਗਾ ਚਾਹੇ ਉਹ ਮਤਲਬ ਗੈਂਗਸਟਰ ਹੋਣ ਚਾਹੇ ਜਿਹੜੇ ਆਪਣੇ ਨਸ਼ੇ ਦੇ ਵਪਾਰੀ ਹੋਣ ਉਹਨਾਂ ਨੂੰ ਇਹ ਐਡਵਾਈਸ ਸਲਾਹ ਵੀ ਹੈ مشورہ ਵੀ ਹੈ ਔਰ ਵਾਰਨਿੰਗ ਵੀ ਹੈ ਕਿ ਉਹ ਜਿੱਥੇ ਮਰਜ਼ੀ ਛੁਪ ਜਾਣ ਉਹਨਾਂ ਨੂੰ ਲੱਭ ਲਾਂਗੇ ਉਹਨਾਂ ਨੂੰ ਛੱਡਾਂਗੇ ਨਹੀਂ ਅਸੀਂ ਔਰ ਅਸੀਂ ਪੰਜਾਬ ਦੇ ਜਿਹੜੇ ਮਤਲਬ ਉਹਨਾਂ ਨੂੰ ਪੰਜਾਬ ਨੂੰ ਬਰਬਾਦ ਕਰਨ ਦੀ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਅਸੀਂ ਇਜਾਜ਼ਤ ਨਹੀਂ ਦੇਵਾਂਗੇ ਉਹਨਾਂ ਨੂੰ ਲੱਭਾਂਗੇ ਔਰ ਇਹੋ ਜੀ ਸਜ਼ਾ ਦੇਵਾਂਗੇ ਕਿ ਪਾਲਾ ਪੋਣਾ ਦੀ ਆਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ। ਪਰਵਾਰ ਇੱਥੇ ਹੈਗਾ ਜੀ ਪਰਿਵਾਰ ਸਤਵੇਂ ਵਿੱਚ ਐਸ ਵੇਲੇ। ਉਹਨਾਂ ਨੂੰ ਅਸੀਂ ਮੱਲਾਪ ਉਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਮੇਰੇ ਨਾਲ ਮੇਰੇ ਜਿਹੜੇ ਭਰਾ ਹੈਗੇ ਆ ਜੀ। ਦਵਿੰਦਰ ਜੀ ਜੀ ਔਰ ਡਾਕਟਰ ਅਮਨ ਵੀ ਔਰ ਸਾਰੇ ਜਣੇ ਅਸੀਂ ਤੁਹਾਡੇ ਡਿਪਟੀ ਇੰਸਪੈਕਟਰ ਐਸਐਸਪੀ ਸਾਰੇ ਜਿੰਨੇ ਵੀ ਅਸੀਂ ਸਾਰੇ ਜਿਹੜੇ ਹੈਗੇ ਆ ਅਸੀਂ ਉਹਨਾਂ ਪਰਿਵਾਰ ਦੇ ਨਾਲ ਖੜੇ ਆ ਔਰ ਸਾਡੀ ਸਾਰੀ ਸਰਕਾਰ ਪਰਿਵਾਰ ਦੇ ਨਾਲ ਖੜੀ ਆ। ਅਸੀਂ ਉਹਨਾਂ ਨੂੰ ਭਰੋਸਾ ਵੀ ਦਵਾਇਆ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਮੈਡੀਕਲ ਟਰੀਟਮੈਂਟ ਵੀ ਬੈਸਟ ਪੋਸੀਬਲ ਦੇ ਰਹੇ ਹਾਂ ਔਰ ਉਹਨਾਂ ਦਾ ਜਿਹੜਾ ਸਾਡੀਆਂ ਪ੍ਰੇਅਰਸ ਵੀ ਉਹਨਾਂ ਦੇ ਨਾਲ ਹੈ ਔਰ ਉਹਨਾਂ ਨੂੰ ਇਹ ਵੀ ਯਕੀਨ ਦਵਾਇਆ ਕਿ ਸਾਡੀ ਜਿਹੜੀ ਸਰਕਾਰ ਹੈ ਜਿਹੜੀ ਮਾਨ ਗਵਰਨਮੈਂਟ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਦੋਸ਼ੀਆਂ ਨੂੰ ਬਖਸ਼ੇਗੀ ਨਹੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਲੌਜੀਕਲ ਐਂਡ ਤੱਕ ਜਿਹੜਾ ਉਹਨਾਂ ਨੂੰ ਦੇਵਲ ਵੀ ਬਰੌਟ ਟੂ ਜਸਟਿਸ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ ਔਰ ਕੋਰਟ ਕਚਿਹਰੀ ਦੇ ਥਰ ਸਖਤ ਤੋਂ ਸਖਤ سزا ਦੇ ਕੇ ਉਹਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਤਾਂ ਕਿ ਅੱਗੇ ਤੋਂ ਇਹੋ ਜਿਹੀ ਕਰਾਉਣੇ ਹਰਕਤ ਕਰਨ ਲੱਗੇ ਕਿਸੇ ਦੇ ਬੰਦੇ ਦੀ ਵੀ ਰੂਹ ਕੰਬੇ ਔਰ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਚਾਹੇ ਇਹ ਨਸ਼ਾ ਤਸਕਰੀ ਹੈ ਚਾਹੇ ਇਹ ਗੈਂਗਸਟਰ ਹੈ ਇਹ ਰਸਤਾ ਛੱਡ ਕੇ ਮੇਨ ਸਟ੍ਰੀਮ ਤੇ ਆਓ ਭਗਵੰਤਾਨ ਮਾਨ ਗਵਰਨਮੈਂਟ ਜਿਹੜੀ ਹੈਗੀ ਆ ਉਹ ਲੋਕ ਬੱਚਿਆਂ ਵਾਸਤੇ ਵਧੀਆ ਰੋਜ਼ਗਾਰ ਵਾਸਤੇ ਔਰ ਪੰਜਾਬ ਦੀ ਖੁਸ਼ਹਾਲੀ ਵਾਸਤੇ ਔਰ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ ਅਸੀਂ ਪੰਜਾਬ ਨੂੰ ਜੜਾ ਹੈਗਾ ਉਹ ਇਸ ਰਾਹ ਤੇ ਨਹੀਂ ਜਾਣ ਦੇਵਾਂਗੇ ਅਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਦੇਖੋ ਇਹ ਸਾਰੀ ਜਿਹੜੀ ਪੁਲਿਸ ਦੀ ਇਸ ਵੇਲੇ ਇਨਵੈਸਟੀਗੇਸ਼ਨ ਚੱਲਦੀ ਹੈ ਇਸ ਵੇਲੇ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ ਕਾਰਨ ਜੋ ਮਰਜ਼ੀ ਹੋਵੇ ਜੀ देयर ਕੈਨ ਨੋਟ ਬੀ ਐਨੀ ਜਸਟੀਫਿਕੇਸ਼ਨ ਕਾਰਜ ਕੁਝ ਵੀ ਹੋਵੇ ਕਿਸੇ ਕੋਲ ਕੋਈ ਹਿੰਮਤ ਨਹੀਂ ਆ ਜੀ ਉਹ ਜਾ ਕੇ ਮਰੀਜ਼ ਬਣ ਕੇ ਜਾਵੇ ਤੇ ਕਿਸੇ ਨੂੰ ਗੋਲੀ ਮਾਰ ਦੇ ਜਾਂ ਵੈਸੇ ਵੀ ਕਿਸੇ ਨੂੰ ਗੋਲੀ ਮਾਰ ਦੇ ਤੁਹਾਡੇ ਕੋਲੇ ਕਿਸੇ ਨੂੰ ਵੀ ਕੋਈ ਗੱਲਬਾਤ ਹੋਵੇ ਕਾਰਨ ਕਾਰਨ ਇਹਦੇ ਵਿੱਚ ਕੋਈ ਜਸਟੀਫਿਕੇਸ਼ਨ ਨਹੀਂ ਆ ਕੋਈ ਕਾਰਨ ਨਹੀਂ ਆ ਜੀ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਜਿਨ੍ਹਾਂ ਨੇ ਕਲੌਨੀ ਹਰਕ ਨੂੰ ਕੀਤੀ ਹੈ ਸਜ਼ਾ ਮਿਲੇਗੀ ਸਖਤ ਸਜ਼ਾ ਮਿਲੇਗੀ ਐਗਜ਼ੈਂਪਲਰੀ ਸਜ਼ਾ ਮਿਲੇਗੀ ਹਾਂਜੀ ਆ ਗਏ ਸਾਰੇ ਸਾਰਾ ਪਰ ਸਾਰੇ ਬੇਟੀ ਬੇਟੀ ਦੇਖੋ ਇੱਕ ਬੇਟੀ ਆ ਜਿਹੜੀ ਚਾਹੇ ਉਹਨਾਂ ਦੀ ਬੇਟੀ ਆ ਡਾਕਟਰ ਨਾ ਆ ਬੇਟਾ ਆ ਉਹਨਾਂ ਦਾ ਸਾਰਾ ਪਰਿਵਾਰ ਆ ਉਹਨਾਂ ਦੀ ਤਾਂ ਇਸ ਵੇਲੇ ਹੀ ਆ ਪ੍ਰੇਅਰ ਆ ਵਿਚਾਰੇ ਕਰਦੇ ਆ ਉਹਨਾਂ ਨੇ ਪਰਿਵਾਰ ਦਾ ਤਾਂ ਇਹੀ ਆ ਨਾ ਜੀ ਕਿ ਕੋਈ ਇਲਾਜ ਵਿੱਚ ਕਮੀ ਨਾ ਰਹੇ ਵੀ ਜੋ ਵੀ ਕਰ ਸਕਦੇ ਆ ਆਪਾਂ ਇਹਨਾਂ ਦੀ ਇਸ ਵੇਲੇ ਇੱਕੋ ਇੱਕ ਸਾਡੇ ਵਾਸਤੇ ਇੱਕੋ ਇੱਕ ਗੱਲ ਆ ਵੀ ਜਾਨ ਬਚਾ ਲੈ। ਮੰਤਰੀ ਸਾਹਿਬ ਪਹਿਲਾਂ ਵੀ ਇਹਨਾਂ ਨੂੰ ਧੰਕੀ ਮਿਲੀ ਸੀ 2022 ਦੇ ਵਿੱਚ ਸਿਕਿਉਰਟੀ ਵੀ ਮਿਲੀ ਸੀ ਪਰ ਸਿਕਿਉਰਟੀ ਹਟਾ ਦਿੱਤੀ ਗਈ ਸੀ। ਕੋਈ ਨਹੀਂ ਜੀ ਉਹ ਉਹ ਜਿਹੜਾ ਸਾਰਾ ਵੀ ਉਹ ਵੀ ਜਿਹੜਾ ਹੈਗਾ ਸਾਰਾ ਜਿਹੜਾ ਇੱਕ ਰਿਪੋਰਟ ਪਰਪਰ ਉਹ ਵੀ ਦੇ ਦਿੱਤੀ ਹੈ ਚਾਹੇ ਡਾਕਟਰ ਸਾਹਿਬ ਨੇ ਹੋਰ ਵੀ ਡਾਕਟਰ ਸਾਹਿਬ ਨੇ ਉਹਨਾਂ ਦੀ ਸਿਕਿਉਰਟੀ ਲਈ ਪੰਜਾਬ ਉਹ ਦੇਖੋ ਅਸੀਂ ਜਿਹੜੇ ਡਾਕਟਰਾਂ ਦੀ ਸਿਕਿਉਰਟੀ ਹੈ ਇਹਦੇ ਵਾਸਤੇ ਅਸੀਂ ਬਹੁਤ ਸਾਰੇ ਸਟੈਪਸ ਲਏ ਆ ਜੀ ਇਹਦੇ ਵਿੱਚ ਸਾਡੇ ਜਿੰਨੇ ਵੀ ਸਾਡੇ ਸਰਕਾਰੀ ਹਸਪਤਾਲਾ ਉਹਨਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਆ ਅਸੀਂ ਜਿਹੜੇ ਹੈਗੇ ਸਿਕਿਉਰਟੀ ਸਟਾਫ ਵੀ ਹੋਰ ਰੱਖਿਆ ਔਰ ਇਸ ਤੋਂ ਸਿਵਾਏ ਅਸੀਂ ਜਿਹੜੇ ਜਿੰਨੇ ਵੀ ਜ਼ਿਲ੍ਹਾ ਲੈਵਲ ਦੇ ਉੱਤੇ ਅਸੀਂ ਕਮੇਟੀਆਂ ਬਣਾਈਆਂ ਇਹ ਦੋ ਗੱਲਾਂ ਬਹੁਤ ਇੰਪੋਰਟੈਂਟ ਆ ਜੀ ਅਸੀਂ ਡਾਕਟਰਾਂ ਦੀ ਸਟਾਫ ਦੀ ਇਕੱਲੇ ਡਾਕਟਰ ਨਹੀਂ ਜੀ ਉਹਦੇ ਚ ਨਰਸਸ ਵੀ ਆ ਪੈਰਾਮੈਡੀਕਸ ਵੀ ਆ ਜਿੰਨਾ ਵੀ ਸਾਡਾ ਹਸਤਾ ਜਿਹੜਾ ਵੀ ਕੰਮ ਕਰਦਾ ਚਾਹੇ ਉਹ ਸਫਾਈ ਸੇਵਕ ਕਿਉਂ ਨਾ ਹੋਵੇ ਔਰ ਅਸੀਂ ਇੱਕ ਪ੍ਰੋਟੋਕਾਲ ਬਣਾਇਆ ਵੀ ਜਿਹੜਾ ਹਸਪੀਟਲ ਹੈ ਉਹਨੂੰ ਦੀ ਮੈਪਿੰਗ ਕਰਤੀ ਆ ਵਾ ਦਾ ਨੀਰੈਸਟ ਪੁਲਿਸ ਸਟੇਸ਼ਨ ਜਦੋਂ ਉੱਥੇ ਐਸਐਚਓ ਨੂੰ ਜਾਏਗਾ ਵਿਦਨ 5 ਮਿੰਟ ਸਾਡੀ ਐਂਬੂਲੈਂਸ ਵੀ ਪਹੁੰਚਦੀ ਆ ਔਰ ਸਾਡਾ ਜਿਹੜਾ ਸਿਕਿਉਰਿਟੀ ਸਟਾਫ ਆ ਉਹ ਵੀ ਪਹੁੰਚਦਾ ਤੇ ਪਹਿਲਾਂ ਸਾਡੇ ਹੋਇਆ ਸੀਗਾ ਜੀ ਡੇਰਾ ਬੱਸੀ ਚ ਹੋਇਆ ਸੀਗਾ ਗੁਰਦਾਸਪੁਰ ਚ ਹੋਇਆ ਬਲਾਚੌਰ ਚ ਹੋਇਆ ਨਵੇਂ ਸ਼ਹਿਰ ਚ ਹੋਇਆ ਪਹਿਲਾਂ ਕੀ ਸੀਗਾ ਕਿ ਦੋ ਪਾਰਟੀਆਂ ਦੀ ਲੜਾਈ ਹੋਈ ਬਾਹਰ ਆ ਕੇ ਉਹਨਾਂ ਨੇ ਹਸਪਤਾਲ ਚ ਪੰਨ ਤੋੜ ਕੀਤੀ ਉਹਨਾਂ ਨੇ ਉਹਨਾਂ ਨੇ ਮੈਡੀਕਲ ਸਟਾਫ ਨੂੰ ਅਟੈਕ ਨਹੀਂ ਕੀਤਾ ਸੀ ਲੇਕਿਨ ਜਿਹੜੀਆਂ ਦੋ ਪਾਰਟੀਆਂ ਬਾਹਰ ਲੜੀਆਂ ਅੰਦਰ ਆ ਕੇ ਲੜਾਈ ਕੀਤੀ ਉਹਨਾਂ ਨੇ ਤੇ ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਇੱਥੋਂ ਬਚ ਕੇ ਨਹੀਂ ਜਾਣੇ ਚਾਹੀਦੇ ਅਸੀਂ ਸਾਰਿਆਂ ਨੂੰ ਅਰੈਸਟ ਕਰਤਾ ਕਿਸੇ ਦੀ ਜਮਾਨਤ ਨਹੀਂ ਹੋਈ ਤੇ ਹੁਣ ਅਸੀਂ ਇੰਨਾ ਉਹਨੂੰ ਆਪਣਾ ਜਿਹੜਾ ਸਿਸਟਮ ਹੈ ਨਾ ਚ ਉਸ ਤਰੁਸਤ ਕਰਤਾ ਕਿ ਜਦੋਂ ਹਸਪਤਾਲ ਚ ਆ ਕੇ ਵੀ ਆ ਤਾਂ ਜਾਵੇ ਕੋਈ ਬੰ ਜੇ ਉਹ ਆ ਕੇ ਮੈਡੀਕਲ ਸਟਾਫ ਨਾਲ ਦੁਰਵਿਹਾਰ ਕਰੇਗਾ ਜਾਂ ਇਹ ਮਨਾਪਸ ਲੜਨਗੇ ਜਾਂ ਭੰਨ ਤੋੜ ਕਰਨਗੇ ਤਾਂ ਹਸਪਤਾਲ ਤੋਂ ਨਿਕਲ ਕੇ ਨਹੀਂ ਜਾਣਗੇ ਪੁਲਿਸ ਆ ਕੇ ਘੇਰ ਲੇਗੀ ਔਰ ਅਸੀਂ ਨਵੇਂ ਸ਼ਹਿਰ ਦੇ ਵਿੱਚ ਕਰਤਾ ਇਹ ਅਸੀਂ ਇਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ ਠੀਕ ਹੈ ਜੀ ਬਾਕੀ ਜਿਹੜਾ ਦੂਜੀ ਗੱਲ ਹੈ ਜਿਹੜਾ ਦੂਜਾ ਇੰਪੋਰਟੈਂਟ ਐਸਪੈਕਟ ਹੈ ਕਿ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਕਮੇਟੀ ਬਣਾਈ ਹੈ ਸਿਵਲ ਸਰਜਨ ਨੂੰ ਸ਼ਿਕਾਇਤ ਕਰੋਗੇ ਉਹਦੀ ਇੱਕ ਕਮੇਟੀ ਹੈ ਇੰਡੀਪੈਂਡੈਂਟ ਕਮੇਟੀ ਹੈ ਦੂਜੇ ਬਾਹਰੋਂ ਉਹਦੇ ਏਕਸਪਰਟ ਹੋਣਗੇ ਮਰੀਜ਼ ਕਹਿੰਦਾ ਮੇਰਾ ਇਲਾਜ ਨਹੀਂ ਹੋਇਆ ਕੋਈ